15 ਸਾਲਾਂ ਬਾਅਦ ਖੋਲ੍ਹਿਆ ਬਾਂਕੇ ਬਿਹਾਰੀ ਦਾ ਤਹਿਖਾਨਾ, ਖ਼ਜ਼ਾਨੇ ਦੇ ਨਾਮ ਤੇ ਮਿਲੇ 4 ਬਕਸੇ, ਜਾਣੋ ਕੀ ਕੀ ਮਿਲਿਆ। ਮਥੁਰਾ ਦੇ ਵਿਸ਼ਵ ਪ੍ਰਸਿੱਧ ਠਾਕੁਰ ਬਾਂਕੇ ਬਿਹਾਰੀ ਮੰਦਿਰ ਦੇ ਵਿੱਚ ਤਹਿਖਾਨਾ ਖੋਲ੍ਹੇ ਜਾਣ ਦੌਰਾਨ ਮੰਦਿਰ ਕੰਪਲੈਕਸ ਦੇ ਵਿੱਚ ਬਹੁਤ ਹੰਗਾਮਾ ਹੋਇਆ। ਸਾਰੀ ਪ੍ਰਕਿਰਿਆ ਉਦੋਂ ਹਫੜਾ ਦਫੜੀ ਵਾਲੀ ਹੋ ਗਈ ਜਦੋਂ ਮੰਦਿਰ ਦੇ ਦਰਵਾਜ਼ੇ ਬੰਦ ਹੋਣ ਤੋਂ ਬਾਅਦ ਗੋਸਵਾਮੀ ਭਾਈਚਾਰੇ ਦੇ ਮੈਂਬਰ ਪੁਲਿਸ ਅਤੇ ਹੋਰ ਅਧਿਕਾਰੀਆਂ ਦੇ ਨਾਲ ਮੰਦਿਰ ਦੇ ਵਿੱਚ ਦਾਖਲ ਹੋਏ। ਉਹ ਸਾਰੇ ਉਸੇ ਥਾਂ ਤੇ ਪਹੁੰਚ ਗਏ ਜਿੱਥੇ ਠਾਕੁਰ ਬਾਂਕੇ ਬਿਹਾਰੀ ਦਾ ਖਜ਼ਾਨਾ ਸੀ। ਹਾਈ ਪਾਵਰ ਮੈਨੇਜਮੈਂਟ ਕਮੇਟੀ ਦੇ ਹੁਕਮਾਂ ਤੇ ਅੱਜ ਠਾਕੁਰ ਬਾਂਕੇ ਬਿਹਾਰੀ ਮਹਾਰਾਜ ਦਾ ਖਜ਼ਾਨਾ ਖੋਲ੍ਹਿਆ ਗਿਆ ਸੀ, ਪਰ ਉਸ ਖਜ਼ਾਨੇ ਦੇ ਵਿੱਚ ਕੀ ਮਿਲਿਆ, ਕੀ ਇਹੀ ਗੱਲ ਹੋ ਰਹੀ ਸੀ? ਆਓ ਜਾਣਦੇ ਹਾਂ ਕਿ 5 ਘੰਟਿਆਂ ਦੀ ਪ੍ਰਕਿਰਿਆ ਦੌਰਾਨ ਕੀ ਹੋਇਆ। ਦੁਪਹਿਰ 1 ਵਜੇ ਦੇ ਕਰੀਬ ਕਮੇਟੀ ਮੈਂਬਰ ਇੱਕ ਇੱਕ ਕਰਕੇ ਮੰਦਿਰ ਦੇ ਵਿੱਚ ਪਹੁੰਚਣ ਲੱਗੇ। ਇਸ ਤੋਂ ਬਾਅਦ ਕਲਰਕ, ਮੈਜਿਸਟ੍ਰੇਟ ਅਤੇ ਅਧਿਕਾਰੀ ਭਾਰੀ ਪੁਲਿਸ ਫੋਰਸ ਨਾਲ ਪਹੁੰਚੇ। ਇੱਕ ਵਾਰ ਜਦੋਂ ਸਾਰੇ ਪਹੁੰਚ ਗਏ ਤਾਂ ਹਾਈ ਪਾਵਰ ਮੈਨੇਜਮੈਂਟ ਕਮੇਟੀ ਦੇ ਮੈਂਬਰ ਦਿਨੇਸ਼ ਗੋਸਵਾਮੀ ਨੇ ਠਾਕੁਰ ਬਾਂਕੇ ਬਿਹਾਰੀ ਦੇ ਬੇਸਮੈਂਟ ਦੇ ਪ੍ਰਵੇਸ਼ ਦੁਆਰ ਤੇ ਇੱਕ ਦੀਵਾ ਜਗਾਇਆ ਅਤੇ ਸਾਰਿਆਂ ਦੇ ਠੀਕ ਹੋਣ ਲਈ ਪ੍ਰਾਰਥਨਾ ਕੀਤੀ। ਦੀਵਾ ਜਗਾਉਣ ਤੋਂ ਬਾਅਦ ਗੇਟ ਤੇ ਲੱਗਿਆ ਤਾਲਾ ਤੋੜਨ ਦਾ ਸਮਾਂ ਆ ਗਿਆ। ਤਾਲੇ ਟੁੱਟੇ ਨਹੀਂ ਸਨ, ਸਗੋਂ ਗ੍ਰਾਈਂਡਰ ਨਾਲ ਕੱਟੇ ਗਏ ਸਨ। ਉਹਨਾਂ ਨੂੰ ਕੱਟਣ ਤੋਂ ਬਾਅਦ ਬੇਸਮੈਂਟ ਦੇ ਵਿੱਚ ਦਾਖਲ ਹੋਣ ਦੀ ਪ੍ਰਕਿਰਿਆ ਸ਼ੁਰੂ ਹੋ ਗਈ। ਜਿਵੇਂ ਹੀ ਉਹਨਾਂ ਨੇ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਬੇਸਮੈਂਟ ਗੇਟ ਬਹੁਤ ਜ਼ਿਆਦਾ ਘਿਸਿਆ ਹੋਇਆ ਸੀ। ਉਹਨਾਂ ਨੇ ਪਹਿਲਾਂ ਇਸ ਨੂੰ ਸਾਫ਼ ਕੀਤਾ ਤੇ ਫਿਰ ਅੰਦਰ ਚਲੇ ਗਏ। ਉਹਨਾਂ ਨੂੰ ਬੇਸਮੈਂਟ ਦੇ ਵਿੱਚ ਸਭ ਤੋਂ ਪਹਿਲਾਂ ਇੱਕ ਡੱਬਾ ਮਿਲਿਆ ਜੋ ਟੁੱਟਿਆ ਹੋਇਆ ਸੀ ਅਤੇ ਉਸ ਤੇ ਇੱਕ ਤਾਲਾ ਲਟਕਿਆ ਹੋਇਆ ਸੀ। ਜਦੋਂ ਉਹਨਾਂ ਨੇ ਡੱਬੇ ਦੀ ਜਾਂਚ ਕੀਤੀ, ਇਹ ਪੂਰੀ ਤਰ੍ਹਾਂ ਖਾਲੀ ਸੀ। ਤਾਂ ਇਸ ਦੇ ਅਗਲੇ ਡੱਬੇ ਦੇ ਵਿੱਚ ਕਾਫੀ ਚੀਜ਼ਾਂ ਜਿਹੜੀਆਂ ਦੇਖਣ ਨੂੰ ਮਿਲੀਆਂ। ਇਸ ਦੇ ਨਾਲ ਜਿਹੜੇ ਨੇ 4 ਬਾਕਸ ਉੱਥੇ ਜਿਹੜੇ ਨੇ ਮਿਲੇ ਸੀ, ਕਿਉਂਕਿ 54 ਸਾਲਾਂ ਬਾਅਦ ਜਿਹੜਾ ਬਾਂਕੇ ਬਿਹਾਰੀ ਦਾ ਤਹਿਖਾਨਾ ਖੋਲ੍ਹਿਆ ਗਿਆ ਸੀ, ਜਿਸ ਦੇ ਵਿੱਚ 4 ਜਿਹੜੇ ਨੇ ਬਕਸੇ ਮਿਲੇ ਨੇ ਤੇ ਜਿਨ੍ਹਾਂ ਦੇ ਵਿੱਚ ਕਾਫੀ ਸਮਾਨ ਦੱਸਿਆ ਜਾ ਰਿਹਾ ਹੈ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.